ਮਜ਼ਦੂਰ ਏਕਤਾ ਪੰਜਾਬ ਸਰਕਾਰ ਕਿਸਾਨਾਂ ਦੀ ਗੰਨੇ ਦੀ ਬਕਾਇਆ ਰਾਸ਼ੀ ਗੰਨਾ ਕਿਸਾਨਾਂ ਦੀ ਗੰਨੇ ਦੀ ਬਕਾਇਆ ਰਾਸ਼ੀ ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਮੁਰਦਾਬਾਦ। ਜਲਦੀ ਦਿਓ। ਜਲਦੀ ਦਿਓ। ਜਿੰਦਾਬਾਦ।
ਬਾਹਰ ਜਿੰਦਾਬਾਦ।
ਬੀਕੇਯੂ ਕਾਦੀਆਂ ਬੀਕੇਯੂ ਕਾਦੀਆਂ
ਬਾਹਰ ਜਿੰਦਾਬਾਦ। ਬਾਹਦ ਸੰਦਰ ਮੁਰਦਾਬਾਦ। ਬਾਹਦ ਸੰਦਰ ਮੁਰਦਾਬਾਦ। ਕਿਸਾਨਾਂ ਦੀ ਪੇਮੈਂਟ ਖਾਣ ਵਾਲੇ ਬਾਹਦ ਸੰਦਰ ਮੁਰਦਾਬਾਦ। ਬਾਹਦ ਸੰਦਰ ਮੁਰਦਾਬਾਦ। ਕਿਸਾਨਾਂ ਦੀ ਦੋ ਹਜ਼ਾਰ ਇੱਕੀ ਬਾਈ ਦੀ ਜਿਹੜੀ ਪੇਮੈਂਟ ਖਾਣ ਵਾਲੀ ਬਾਹਦ ਸੰਦਰ ਮੁਰਦਾਬਾਦ।
ਫਗਵਾੜਾ ਸ਼ਹਿਰ ਵਿੱਚ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਜ਼ਿਲ੍ਹਾ ਜਲੰਧਰ ਦਾ ਇੱਕ ਵਫਦ ਐਸਡੀਐਮ ਫਗਵਾੜਾ ਦੇ ਦਫ਼ਤਰ ਵਿਖੇ ਪੁੱਜਾ, ਜਿੱਥੇ ਉਹਨਾਂ ਨੇ ਗੰਨੇ ਦੀ ਬਕਾਇਆ ਰਾਸ਼ੀਆਂ ਨੂੰ ਲੈ ਕੇ ਇੱਕ ਮੰਗ ਪੱਤਰ ਐਸਡੀਐਮ ਫਗਵਾੜਾ ਦੇ ਨਾਮ ਤੇ ਦਿੱਤਾ। ਇਸੇ ਮੌਕੇ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਦੇ ਆਗੂਆਂ ਨੇ ਗੱਲਬਾਤ ਕਰਦੇ ਕਿਹਾ ਕਿ ਫਗਵਾੜਾ ਗੰਨਾ ਮਿਲ ਵੱਲੋਂ ਉਹਨਾਂ ਦੇ ਦੋ ਹਜ਼ਾਰ ਇੱਕੀ ਅਤੇ ਬਾਈ ਦੀ ਬਕਾਇਆ ਰਾਸ਼ੀ, ਜੋ ਕਿ ਲਗਭਗ ਸਤਾਈ ਕਰੋੜ ਰੁਪਏ ਬਣਦੀ ਹੈ, ਉਹ ਉਹਨਾਂ ਨੂੰ ਨਹੀਂ ਮਿਲੀ। ਉਹਨਾਂ ਨੇ ਕਿਹਾ ਕਿ ਕੁਝ ਸਮੇਂ ਪਹਿਲਾਂ ਕਿਸਾਨਾਂ ਦੀ ਸਰਕਾਰ ਨਾਲ ਮੀਟਿੰਗ ਹੋਈ ਸੀ, ਜਿਸ ਵਿੱਚ ਪੰਜਾਬ ਸਰਕਾਰ ਨੇ ਮੰਨਿਆ ਸੀ ਕਿ ਇਹ ਰਾਸ਼ੀ ਸਰਕਾਰ ਕਿਸਾਨਾਂ ਨੂੰ ਹੀ ਦੇਵੇਗੀ, ਪਰ ਅਜੇ ਤੱਕ ਕੋਈ ਵੀ ਅਦਾਇਗੀ ਕਿਸਾਨਾਂ ਨੂੰ ਨਹੀਂ ਦਿੱਤੀ ਗਈ, ਜਿਸ ਕਾਰਨ ਉਹ ਅੱਜ ਐਸਡੀਐਮ ਫਗਵਾੜੇ ਨੂੰ ਮੰਗ ਪੱਤਰ ਦੇ ਰਹੇ ਹਨ। ਉਹਨਾਂ ਨੇ ਕਿਹਾ ਕਿ ਜੇਕਰ ਉਹਨਾਂ ਦੀ ਬਕਾਇਆ ਰਾਸ਼ੀ ਜਲਦ ਹੀ ਨਾ ਮਿਲੀ ਤਾਂ ਉਹ ਆਪਣਾ ਅਗਲਾ ਸੰਘਰਸ਼ ਸ਼ੁਰੂ ਕਰਨ ਲਈ ਮਜਬੂਰ ਹੋਣਗੇ। ਫਗਵਾੜੇ ਤੋਂ ਸਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਆ ਮੈਨੂੰ ਮੈਨੂੰ ਪ੍ਰਧਾਨ ਬਣਾਇਆ।
ਸੁਖਵਿੰਦਰ ਸਿੰਘ, ਜ਼ਿਲ੍ਹਾ ਨਵਾਂਸ਼ਹਿਰ ਤੋਂ ਪ੍ਰਧਾਨ ਬੀਕੇਯੂ ਕਾਦੀਆਂ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਕੋਈ ਨਹੀਂ ਰੌਲਾ ਮੰਗਣਾ।
ਅੱਜ ਅਸੀਂ ਇੱਥੇ ਫਗਵਾੜੇ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ, ਜਿਹੜਾ ਕਿ ਸਾਡੀ ਗੰਨੇ ਦੀ ਪਿਛਲੀ ਇੱਕੀ ਦੀ ਬਕਾਇਆ ਰਾਸ਼ੀ ਪਈ ਆ, ਜੋ ਸਾਡੇ ਨਾਲ ਗੌਰਮੈਂਟ ਨੇ ਵਾਅਦੇ ਕੀਤੇ ਸੀਗੇ ਵੀ ਜਦੋਂ ਮਿੱਲ ਚੱਲੂਗੀ ਤਾਂ ਸਾਰਾ ਬਕਾਇਆ ਰਾਸ਼ੀ ਆ ਜਿਹੜੀ ਅਸੀਂ ਸਮੇਂ ਸਿਰ ਪਾਵਾਂਗੇ, ਪਰ ਹਾਲੇ ਤਾਈਂ ਕੋਈ ਮਤਲਬ ਸਾਡੀ ਪੇਮੈਂਟ ਹਾਲੇ ਤੇ ਨਹੀਂ ਆਈ। ਇਸ ਕਰਕੇ ਅਸੀਂ ਐਸਡੀਐਮ ਨੂੰ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਤੇ ਜਲਦੀ ਤੋਂ ਜਲਦੀ ਸਾਡੀ ਜਿਹੜੀ ਬਕਾਇਆ ਰਾਸ਼ੀ ਆ ਖਾਤਿਆਂ 'ਚ ਪਾਓ ਜੀ।
ਟੋਟਲ ਅਮਾਉਂਟ ਕਿੰਨੀ ਸਰ?
ਦੁਕਾਨਦਾਰ ਮੈਂ ਕਿਤੇ ਜੱਟਾਂ ਨੂੰ ਚਾਰ ਹੈ
ਹੈਗੀ ਆ ਜੀ ਸਤਾਈ ਕਰੋੜ ਸਤੱਤਰ ਲੱਖ ਚੁਹੱਤਰ ਲੱਖ ਜੀ।
ਤੇ ਅਗਲੀ ਰਣਨੀਤੀ ਕੀ ਹੈ ਜੇ ਨਹੀਂ ਤੁਹਾਡੀ ਪੇਮੈਂਟ?
ਜੇ ਅਗਲੀ ਫਿਰ ਸਾਡਾ ਤਾਂ ਸੰਘਰਸ਼ ਕਰਾਂਗੇ ਜੀ, ਫਿਰ ਰੋਡ ਬਲੌਕ ਕਰਾਂਗੇ ਜੀ, ਫਿਰ ਸਾਨੂੰ ਮਜਬੂਰ ਹੋਣਾ ਪੈਣਾ ਜੀ।
ਜੀਟੀ ਰੋਡ ਬੰਦ।
ਅੱਜ ਆਏ ਆ ਫਗਵਾੜਾ ਕਚਹਿਰੀਆਂ 'ਚ ਕਿਸ।
ਮੈਂ ਅਮਰੀਕ ਸਿੰਘ, ਜ਼ਿਲ੍ਹਾ ਪ੍ਰਧਾਨ ਜਲੰਧਰ, ਭਾਰਤੀ ਕਿਸਾਨ ਯੂਨੀਅਨ ਕਾਦੀਆਂ। ਅੱਜ ਅਸੀਂ ਫਗਵਾੜਾ ਦੇ ਵਿੱਚ ਜੋ ਬਾਹਦ ਸੰਦਰ ਦੀ ਦੋ ਹਜ਼ਾਰ ਇੱਕੀ ਬਾਈ ਦੀ ਪੇਮੈਂਟ ਹਾਲੇ ਤੱਕ ਖੜੀ ਆ, ਗੰਨੇ ਦੀ ਪੇਮੈਂਟ ਖੜੀ ਆ, ਉਹ ਅੱਜ ਤੋਂ ਕੁਝ ਸਮਾਂ ਪਹਿਲਾਂ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀਗਾ ਵੀ ਜਿਹੜੀ ਉਹ ਪੇਮੈਂਟ ਬਕਾਇਆ ਰਾਸ਼ੀ ਆ ਸਰਕਾਰ ਕਰੇਗੀ।
ਵੈਰੀ ਗੁੱਡ।
ਅੱਜ ਤੱਕ ਨਾ ਤਾਂ ਕੋਈ ਸੰਦਰ ਬਾਹਦਾਂ ਦਾ ਨਹੀਂ ਕੋਈ ਜ਼ਮੀਨ ਅਟੈਚ ਕੀਤੀ ਆ, ਤਾਂ ਨਾ ਕੋਈ ਸਰਕਾਰ ਨੇ ਮੁੜ ਕੇ ਕੋਈ ਗੱਲ ਕੀਤੀ ਆ। ਅੱਜ ਅਸੀਂ ਸਾਡੀ ਹਾਈ ਕਮਾਂਡ, ਸਾਡੇ ਪੰਜਾਬ ਦੇ ਪ੍ਰਧਾਨ ਹਰਮੀਤ ਸਿੰਘ ਕਾਦੀਆਂ ਦੇ ਦਿਸ਼ਾ ਨਿਰਦੇਸ਼ਾਂ ਦੇ ਆਧਾਰ ਤੇ ਅਸੀਂ ਅੱਜ ਇੱਥੇ ਆਏ ਆ।
ਅਸੀਂ ਅੱਜ ਐਸਡੀਐਮ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਆ ਕਿ ਜਿਹੜੀ ਸਾਡੀ ਬਕਾਇਆ ਰਾਸ਼ੀ ਆ, ਸਰਕਾਰ ਨੇ ਸਾਡਾ ਜਿਸ ਤਰ੍ਹਾਂ ਵਾਅਦਾ ਕੀਤਾ, ਉਹ ਜਲਦੀ ਤੋਂ ਜਲਦੀ ਕਿਸਾਨਾਂ ਦੇ ਖਾਤਿਆਂ 'ਚ ਪਾਵੇ। ਅਗਰ ਇਹ ਸਰਕਾਰ ਇਹ ਤੇ ਆਨਾਕਾਨੀ ਕਰਦੀ ਆ ਤਾਂ ਇਹ ਭਾਰਤੀ ਕਿਸਾਨ ਯੂਨੀਅਨ ਕਾਦੀਆਂ ਸੰਘਰਸ਼ ਕਰਨ ਲਈ ਮਜਬੂਰ ਹੋਊਗੀ।
ਸਰ, ਟੋਟਲ ਅਮਾਉਂਟ ਕਿੰਨੀ ਆਪਣੀ?
ਟੋਟਲ ਅਮਾਉਂਟ ਸਤਾਈ ਕਰੋੜ ਚੁਹੱਤਰ ਲੱਖ ਰੁਪਈਆ ਹਾਲੇ ਜਿਹੜੀ ਕਿਸਾਨਾਂ ਦੀ ਬਾਹਰ ਸੰਧਰਾਂ ਦੀ ਜਿਹੜੀ ਪੇਮੈਂਟ ਉਹ ਅਜੇ ਬਕਾਇਆ ਖੜੀ ਹੈ ਜੀ।
ਅਗਲੀ ਰਣਨੀਤੀ ਕੀ ਹੈ ਜੀ?
ਅਗਲੀ ਰਣਨੀਤੀ ਸਾਡੀ ਇਹ ਹੈ ਵੀ ਜੇ ਸਰਕਾਰ ਜੋ ਸਾਡੇ ਨਾਲ ਵਾਅਦਾ ਕੀਤਾ ਵੀ ਇਹ ਪੈਸਾ ਸਰਕਾਰ ਦੇਊਗੀ, ਨਹੀਂ ਦਿੰਦੀ, ਅਸੀਂ ਬਹੁਤ ਜਲਦੀ ਬਹੁਤ ਤਕੜਾ ਇੱਥੇ ਅੰਦੋਲਨ ਫਗਵਾੜੇ ਦੇ ਵਿੱਚ ਸ਼ੁਰੂ ਕਰਾਂਗੇ ਜੀ।